ਹੋ ਤੇਰੇ ਟੱਲੇ ਤੋਂ ਓ ਸੂਰਤ ਦੀ ਆ ਹੀਰ ਦੀ, ਹੋ ਤੇਰੇ ਟੱਲੇ ਤੋਂ ਓ ਸੂਰਤ ਦੀ ਆ ਹੀਰ ਦੀ, ਹਾਲ ਦੇਖ ਗੌਰ ਖਾਂ ਉੱਡਦੀ ਐ ਫੁਲਕਾਰੀ।
ਓਏ ਹਾਂ ਬਈ, ਇੱਧਰ ਦੀ ਤਿਆਰੀ ਖਿੱਚੀ ਐ?
ਉਹ ਕੁਝ ਨਹੀਂ ਬਾਪੂ, ਸਹੁਰਿਆਂ ਨੂੰ ਚੱਲਿਆ ਸੀ।
ਸਹੁਰਿਆਂ ਨੂੰ ਚੱਲਿਆ? ਹਜੇ ਦਸ ਦਿਨ ਤਾਂ ਹੋਏ ਨੇ ਤੈਨੂੰ ਸਹੁਰੇ ਗਿਆ ਨੂੰ, ਹੈਂ ਅੱਜ ਫੇਰ ਤੂੰ ਤਿਆਰੀ ਖਿੱਚ ਲਈ ਸਹੁਰਿਆਂ ਨੂੰ। ਉਹ ਸਾਡੇ ਵੇਲੇ ਸਾਲ-ਸਾਲ ਨਹੀਂ ਸਹੁਰੀ ਜਾਂਦੇ ਹੁੰਦੇ ਸੀ, ਸਮਝ ਗਿਆ? ਤੂੰ ਦਸ ਦਿਨਾਂ ਬਾਅਦ ਕਹਿ ਦੇਣਾ ਸਹੁਰੀ ਜਾਣਾ।
ਬਾਪੂ, ਤੇਰੇ ਵੇਲੇ ਜ਼ਮਾਨਾ ਹੋਰ ਸੀ, ਪਰ ਹੁਣ ਜ਼ਮਾਨਾ ਬਦਲ ਗਿਆ, ਮਾਡਰਨ ਜ਼ਮਾਨਾ ਹੋ ਗਿਆ।
ਆਹੋ, ਆਪੀ ਜ਼ਮਾਨਾ ਬਦਲ ਗਿਆ। ਸਾਡਾ ਬਾਪੂ ਪੈਸੇ ਨਹੀਂ ਦਿੰਦਾ ਸੀ ਵੀ ਪਹਿਲਾਂ ਕਹਿ ਜਾਂਦਾ ਖੇਤ ਕੰਮ ਕਰਾ ਫੇਰ ਸਹੁਰੀ ਜਾਈ। ਤੂੰ ਹੁਣ ਸੀਰੀ ਨਾਲ ਕਿਤੇ ਕੰਮ ਕਰਾਇਆ? ਉਹ ਵਿਚਾਰਾ ਖੇਤਾਂ ਵਿੱਚ ਕੱਲਾ ਖਪੀ ਜਾਂਦਾ।
ਬਾਪੂ, ਕੀ ਹੋ ਗਿਆ ਤੈਨੂੰ ਹੁਣ? ਰੋਜ਼ ਤਾਂ ਮੈਂ ਸੀਰੀ ਨਾਲ ਕੰਮ ਕਰਾਨਾ, ਦੋ ਦਿਨ ਹੀ ਹੋਇਆ ਹਜੇ ਕੰਮ ਨਹੀਂ ਕਰਾਇਆ ਤਾਂ ਫਿਰ ਕੀ ਹੋ ਗਿਆ?
ਦੋ ਦਿਨ ਹੋਇਆ, ਜੀਰੀ ਲਾਉਣ ਵਾਲੀ ਪਈ ਐ, ਤੂੰ ਚੱਕ ਕੇ ਸਹੁਰੀ ਫੇਰ ਤੁਰ ਪਿਆ।
ਨਾਲੇ ਮੈਂ ਤੇਰੇ ਸਿਰ ਤੇ ਹੀ ਐਸ਼ ਕਰਦਾ।
ਆਹੋ, ਆਪੀ ਐਸ ਕਰਦਾ, ਤੇਰੀ ਮਾਂ ਨੇ ਚਮਲਾਇਆ ਹੋਇਆ ਤੈਨੂੰ। ਜੇ ਤੈਨੂੰ ਪੈਸੇ ਮਿਲ ਜਾਂਦੇ ਤਾਂ ਤੂੰ ਚਾਂਬਲਿਆ ਹੋਇਆ ਹੈ।
ਆਪ ਤਾਂ ਤੁਸੀਂ ਸਹੁਰੇ ਜਾਂਦੇ ਨਹੀਂ, ਮੁੰਡੇ ਨੂੰ ਜਾਣ ਦਿੰਦੇ ਨਹੀਂ।
ਉਹ ਫਿਰ ਮੇਰੇ ਸਿਰ 'ਚ ਗਲੀਆਂ ਕਰਾ ਦੇ ਤੂੰ।
ਇੰਨਾ ਸਿਆਣਾ ਮੁੰਡਾ ਸਿਰ ਤੇ ਗਲੀਆਂ ਕਿਉਂ ਕਰੂਗਾ?
ਤੀਜੇ ਦਿਨ ਸਹੁਰੀ ਤੁਰ ਪੈਂਦਾ ਹੈਗਾ।
ਕੋਈ ਨਾ, ਟਾਈਮ ਹੈ ਇਹਦਾ, ਹੁਣ ਵਗ ਜਾ ਕਰਨ ਦੋ। ਜਦੋਂ ਤੁਹਾਡੇ ਵਰਗਾ ਹੋਗਾ ਫੇਰ ਨਹੀਂ ਜਾਇਆ ਕਰਨਾ।
ਜਾਇਆ ਕਰਨਾ ਹੋਰ।
ਉਹ ਬਾਪੂ, ਤੂੰ ਤਾਂ ਐਵੇਂ ਹੀ ਗੁੱਸਾ ਕਰ ਗਿਆ, ਮੇਰੇ ਕਹਿਣ ਦਾ ਉਹ ਮਤਲਬ ਨਹੀਂ ਸੀ। ਨਾਲੇ ਲਿਆਓ ਪੈਸੇ ਕੱਢ, ਮੈਂ ਸਹੁਰੇ ਜਾ ਕੇ ਆਉਣਾ ਹੈ। ਜਿਹਦੇ ਸਿਰ ਤੇ ਬਾਪੂ ਹੋਵੇ ਨਾ, ਉਹਨੂੰ ਕਿਸੇ ਦਾ ਫਿਕਰ ਨਹੀਂ ਹੁੰਦਾ।
ਚੰਗਾ, ਉੱਥੋਂ ਚੱਕ ਕੇ ਪੈਸੇ ਲੈ ਜਾ। ਬਾਹਲੇ ਦਿਨ ਨਾ ਸਹੁਰੀ ਲੈ ਕੇ ਆਈ, ਛੇਤੀ ਮੁੜ ਆਈ। ਆ ਕੇ ਸੀਰੀ ਨਾਲ ਵੀ ਕੰਮ ਕਰਾਉਣਾ ਹੈ ਤੇ ਜੀਰੀ ਵੀ ਲਾਉਣੀ ਹੈ। ਆ।